ਜਿੱਥੇ ਪਹਿਲਾਂ ਟਾਈਮ ਲੰਘਦਾ ਸੀ ਨਾ, ਉੱਥੇ ਹੁਣ ਵੀ ਟਾਈਮ ਲੰਘੀ ਜਾਣਾ ਵਾ। ਮੈਂ ਤੁਹਾਨੂੰ ਕਿੰਨੀ ਵਾਰਾਂ ਕਿਹਾ ਵੀ ਇਹ ਜੋਬਨ ਵਾਲੀ ਗੱਲ ਜਿਹੜੀ ਹੈ ਨਾ, ਇਹ ਦਿਮਾਗ ਚੋਂ ਕੱਢ ਦੋ ਵੀ ਜੋਬਨ ਨਾਂ ਦਾ ਨਾ ਆਦਮੀ ਕੋਈ ਸਾਡੇ ਘਰ ਵਿੱਚ ਰਹਿੰਦਾ ਹੁੰਦਾ ਸੀ।
ਜੋਤ, ਜਿੰਨਾ ਕਿ ਮੈਂ ਉਹਨਾਂ ਨੂੰ ਜਾਣਦਾ ਨਾ ਦਿਲਬਾਗ ਵੀਰ ਨੂੰ, ਉਹਦਾ ਹੁਣ ਤੱਕ ਗੁੱਸਾ ਸ਼ਾਂਤ ਹੋ ਹੀ ਗਿਆ ਹੋਣਾ ਵਾ।
ਤੁਸੀਂ ਕੱਲ ਰੁਪਿੰਦਰ ਦੇ ਸੁਭਾਅ 'ਚ ਫਰਕ ਨਹੀਂ ਵੇਖਿਆ? ਕਿੰਨਾ ਵਧੀਆ ਬੋਲਣ ਦੀ ਸੀ, ਤੇ ਜੇ ਉਹ ਚਾਹਵੇ ਨਾ ਤੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖ ਸਕਦੀ ਆ।
ਵੀ ਜੋਬਨ ਇੱਥੇ ਵੀ ਸਰਵਿਸ ਸਟੇਸ਼ਨ ਤੇ ਕੰਮ ਕਰਨ ਡਿਆ।
ਹਾਂਜੀ।
ਤੇ ਚੱਲ ਇਹ ਆ ਵੀ ਜੇ ਕਿਤੇ ਚੰਡੀਗੜ੍ਹ ਉਹਨੂੰ ਮੈਂ ਨਾਲ ਲੈ ਜਾਂ ਤੇ ਚੱਲ ਇਹ ਆ ਜਿਹੜਾ ਇੱਥੇ ਦਸ ਹਜ਼ਾਰ ਮਿਲਣ ਡਿਆ ਉਹਨਾਂ ਨੂੰ, ਉੱਥੇ ਇਹੋ ਕੰਮ ਦਾ ਵੀਹ ਪੰਜੀ ਹਜ਼ਾਰ ਮਿਲਣਾ।
ਹੂੰ।
ਮੇਰਾ ਇਰਾਦਾ ਵਾ ਵੀ ਗੁੰਜਾਇਸ਼ ਤੇ ਥੋੜੀ ਜਿਹੀ ਹੈਗੀ ਆ, ਤੇ ਜਿਹੜੇ ਰੁਪਿੰਦਰ ਵੀਰ ਨੇ ਸਾਨੂੰ ਪੈਸੇ ਦਿੱਤੇ ਆ ਨਾ, ਆਪਾਂ ਉਹ ਵੀ ਵਾਪਸ ਦੇ ਹੀ ਆਈਏ। ਮੁੜ ਕੇ ਅਗਲਿਆਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਖਰੇ ਪੈਸੇ ਲੈ ਕੇ ਖਾ ਹੀ ਗਿਆ ਵਾ। ਇਦਾਂ ਕਰਦਾ, ਜੋਤ ਨਾਲ ਵੀ ਇੱਕ ਵਾਰੀ ਸਲਾਹ ਕਰ ਹੀ ਲੈਣਾ ਵਾ, ਕਿਤੇ ਉਹਨੂੰ ਲੋੜ ਲਾੜ ਨਾ ਹੋਵੇ ਕਿਤੇ ਪੜ੍ਹਾਈ ਪੜੂਈ ਦੇ ਕੰਮ 'ਚ। ਉਦਾਂ ਤਾਂ ਵੈਸੇ ਕੋਈ ਗੱਲ ਨਹੀਂ ਆ। ਪੁੱਛਣਾ ਆ ਭਲਾ। ਜੋਤ, ਇਹ ਜੋਤ।
ਹਾਂਜੀ।
ਕੀ ਕਰਨ ਡੇ ਹੋ?
ਕੁਛ ਨਹੀਂ, ਸਬਜ਼ੀ ਨੂੰ ਤੜਕਾ ਲਾ ਕੇ ਹਟੀ ਹਾਂ।
ਮੇਰੀ ਗੱਲ ਸੁਣ, ਮੈਂ ਇੱਕ ਚੀਜ਼ ਸੋਚਣ ਡਿਆ ਸੀਗਾ।
ਹਾਂਜੀ।
ਵੀ ਹੁਣ ਗਾਂਹ ਜੇ ਮਹੀਨਾ ਕੁ ਪੈਸਿਆਂ ਦੀ ਲੋੜ ਤਾਂ ਨਹੀਂ ਆ?
ਨਹੀਂ ਨਹੀਂ, ਪੈਸਿਆਂ ਦੀ ਲੋੜ ਕਿੱਥੇ ਆ?
ਪਤਾ ਕਿਉਂ? ਮੇਰਾ ਇਰਾਦਾ ਵਾ ਵੀ ਜਿਹੜੇ ਪੈਸੇ ਰੁਪਿੰਦਰ ਵੀਰ ਹੁਣਾਂ ਕੋਲ ਲਿਆਂਦੇ ਆ ਨਾ, ਉਹਨਾਂ ਨੂੰ ਜਾ ਕੇ ਥੋੜੇ ਬਹੁਤੇ ਮੋੜ ਆਈਏ।
ਹਾਂਜੀ,
ਪੰਜਾਹ ਹਜ਼ਾਰ ਉਹਨਾਂ ਦਿੱਤਾ ਵਾ।
ਹਾਂਜੀ।
ਤੇ ਸਾਡਾ ਦਸ ਕੁ ਹਜ਼ਾਰ ਰੁਪਈਆ ਖਰਚਾ ਗਿਆ ਵਾ, ਤੇ ਦਸ ਕੁ ਕੋਲ ਰੱਖ ਕੇ ਨਾ ਤੀਹ ਹਜ਼ਾਰ ਰੁਪਈਆ ਹੁਣ ਦੇਈਏ ਤੇ ਵੀਹ ਹਜ਼ਾਰ ਦਾ ਮੁੜ ਕੇ ਕਰਾਰ ਕਰ ਲਾਂਗੇ।
ਆਹੋ ਨਹੀਂ ਵੇਖ ਲਓ, ਮੈਂ ਤੇ ਆਪ ਕਹਿਣ ਦੀ ਆ ਵੀ ਪੈਸੇ ਤੇ ਘਰ ਵਰਤੇ ਹੀ ਜਾਣੇ ਆ, ਹੁਣ ਨਹੀਂ ਤੇ ਹੋਰ ਦੋ ਮਹੀਨਿਆਂ ਨੂੰ ਵਰਤੇ ਜਾਣਗੇ। ਇਹ ਆ ਵੀ ਉਹਨਾਂ ਦਾ ਥੋੜਾ ਬਹੁਤਾ ਭਾਰ ਹੌਲਾ ਹੋਊਗਾ ਨਾ।
ਹੂੰ। ਨਾਲੇ ਹੁਣ ਮੈਨੂੰ ਵੀ ਕੰਮ ਤੋਂ ਪੈਸੇ ਮਿਲ ਜਾਇਆ ਕਰਨੇ ਆ, ਹਨਾ?
ਹੂੰ।
ਤੇ ਚਲੋ ਗਾਂਹ ਮਹਾਰਾਜ ਕਿਰਪਾ ਕਰਨ ਤੇ ਚੱਲਦਾ ਹੀ ਰਹੇ ਕੰਮ ਇਦਾਂ ਹੀ।
ਅਸੀਂ ਥੋੜੀ ਬਹੁਤੀ ਸੇਵਿੰਗ ਕਰਕੇ ਤੇ ਉਹਨਾਂ ਨੂੰ ਉਹ ਵੀ ਮੋੜ ਦਾਂਗੇ।
ਹਨਾ? ਤੇ ਜੇ ਕਹੋ ਤੇ ਅੱਜ ਫਿਰ ਚੱਲੀਏ, ਮਾੜਾ ਜਿਹਾ ਹੋ ਕੇ ਆਈਏ।
ਤੁਸੀਂ ਇਕੱਲੇ ਨਹੀਂ ਜਾਓਗੇ?
ਮੈਂ ਨਾ ਚੱਲ ਜਾਂਦੇ ਦੋਵੇਂ ਜਣੇ।
ਉਹਨਾਂ ਕਹਿਣਾ ਲੈਣ ਦੋਵੇਂ ਆਏ ਸੀ, ਹਨਾ?
ਆਹੋ, ਮੁੜ ਕੇ ਫਿਰ ਇਕੱਲਾ ਹੀ ਆ ਗਿਆ।
ਕੋਈ ਨਹੀਂ, ਮੈਂ ਨਾ ਘਰ ਦਾ ਕੰਮ ਮੁਕਾ ਕੇ ਫਿਰ ਹੋ ਜਾਂਦੀ ਆ ਤਿਆਰ ਤੇ ਫਿਰ ਚੱਲਾਂਗੇ।
ਤੁਸੀਂ ਨਿਬੇੜ ਲਓ ਕੰਮ ਤੇ ਮੈਂ ਵੀ ਇੱਕ ਦੋ ਕੰਮ ਬਾਹਰ ਦੇ ਵੇਖ ਲਾਂ, ਫਿਰ ਮੈਂ ਹੋ ਆਉਂਦੇ ਹਾਂ ਉੱਥੋਂ।
ਹਾਂ ਠੀਕ ਜੀ।
ਠੀਕ ਹੈ, ਜਾਓ ਕਰ ਲਓ।
ਮੇਰੇ ਮਨ 'ਚ ਨਾ ਇੱਕ ਗੱਲ ਆਉਂਦੀ ਆ।
ਕੀ ਗੱਲ ਹੋਈ?
ਕੱਲ ਜਿਹੜੀ ਗੱਲ ਨਹੀਂ ਹੋਈ ਸੀ, ਰੁਪਿੰਦਰ ਜੋ ਕਹਿਣ ਡਈ ਸੀ ਕਿ ਸਾਡਾ ਘਰ ਬਾਹਰ ਨਹੀਂ ਬਣਿਆ।
ਅੱਛਾ ਅੱਛਾ।
ਪਤਾ ਨਹੀਂ ਆਪਣੇ ਮਨ 'ਚ ਕੀ ਸੋਚਦੀ ਰਹਿੰਦੀ ਆ।
ਤੇ ਉਹ ਸੋਚਦੀ ਹੋਣੀ ਆ ਵਿਚਾਰੀ ਵੀ ਆਏ ਸਾਰੇ ਜਾਣੇ ਇਕੱਠੇ ਹੋ ਕੇ,
ਮੈਨੂੰ ਲੱਗਦਾ ਤਾਂ ਹੀ ਨਹੀਂ ਕਹਿੰਦੀ ਉਹ ਜਾਣ ਵੱਲੋਂ।
ਤਾਂ ਹੀ ਹੈ ਨਾ ਟਾਲ ਮਟੋਲ ਕਰਦੀ ਹੈ ਨਾ।
ਹਾਂਜੀ, ਚਲੋ ਹੌਲੀ ਹੌਲੀ ਬਣਨਾ ਘਰ ਬਾਰ, ਐਡੀ ਜਲਦੀ ਥੋੜੀ ਬਣ ਜਾਂਦਾ ਵਾ।
ਆਹੋ, ਜਦੋਂ ਤੂੰ ਵਿਆਹੀ ਆਈ ਹੈ ਇੱਥੇ, ਉਦੋਂ ਇੱਥੇ ਕੀ ਸਾਰਿਆਂ ਰਲ ਮਿਲ ਕੇ ਕੀਤਾ ਆਪਾਂ।
ਹਾਂਜੀ, ਚਲੋ ਹੁਣ ਉਹਨਾਂ ਨੇ ਵਿਆਹ ਦਾ ਵੀ ਖਰਚਾ ਕੀਤਾ ਵਾ, ਸੌ ਖਰਚੇ ਹੋ ਹੀ ਜਾਂਦੇ ਆ।
ਆਹੋ, ਇਹ ਤੇ ਗੱਲ ਹੈਗੀ ਆ, ਵਿਆਹ ਵੀ ਕਰਨਾ ਕਿਹੜਾ ਸੌਖਾ ਵਾ, ਚਾਰ ਪੰਜ ਲੱਖ ਲੱਗ ਹੀ ਜਾਂਦਾ ਵਾ।
ਹਾਂਜੀ, ਚਲ ਭਾਜੀ, ਚੱਲ ਜੋਬਨ ਭਾਜੀ ਨੂੰ ਕਿਤੇ ਕੰਮ ਮਿਲ ਜੇ, ਚੱਲ ਵਧੀਆ ਗੱਲ ਵਾ।
ਗੱਲ ਲਵਲੀ ਆਉਂਦਾ ਨਾ ਤਾਂ ਉਹਨੂੰ ਕਹਿੰਦੇ ਆ ਵੀ ਜੋ ਬੰਦਾ ਕਿਤੇ ਕੰਮ ਬਣਾ।
ਹਾਂਜੀ, ਤੁਸੀਂ ਗੱਲ ਕਰਕੇ ਵੇਖੋ ਲਵਲੀ ਨਾਲ।
ਨਹੀਂ ਆਉਂਦਾ ਮੈਂ ਕਹਿਣਾ ਵਾ।
ਹਾਂਜੀ।
ਲੈ ਆ ਹੀ ਗਿਆ ਈ।
ਭਾਜੀ ਬੈਠੇ ਜੀ?
ਬੈਠੇ ਬੈਠੇ, ਕਿੱਧਰੋਂ ਆਇਆ?
ਕੋਈ ਨਹੀਂ, ਇੱਥੇ ਬੈਠੇ ਅੰਦਰ ਹੀ।
ਅੱਛਾ ਅੱਛਾ।
ਹਾਂਜੀ।
ਤੇ ਮੈਂ ਗੱਲ ਕਰਨੀ ਤੇਰੇ ਨਾਲ।
ਹਾਂਜੀ।
ਰੁਪਿੰਦਰ ਨਹੀਂ ਗੱਲ ਕਹਿਣ ਦੀ ਕਿ ਸਾਡਾ ਘਰ ਨਹੀਂ ਬਣਿਆ, ਤੇ ਮੈਂ ਸੋਚਣ ਡਿਆ ਸੀ ਤੂੰ ਕਿਤੇ ਜੋਬਨ ਨੂੰ ਕੰਮ ਲੱਭਦੇ ਕੋਈ ਉੱਥੇ ਚੰਡੀਗੜ੍ਹ।
ਆਹੋ। ਓਏ ਆਹੋ।
ਉਹ ਮੈਂ ਤੇ ਇੱਕ ਦੋ ਵਾਰੀ ਉਹਨੂੰ ਕਿਹਾ ਤੇ ਉਹ ਮੰਨਦਾ ਹੀ ਨਹੀਂ ਆ। ਕੋਈ ਨਹੀਂ, ਇੱਕ ਵਾਰੀ ਨਾ ਉਹਨੂੰ ਘਰ ਸੱਦਨੇ ਆ ਤੇ ਫਿਰ ਉਹਨੂੰ ਪੁੱਛਣਾ।
ਉਹ ਇੱਥੇ ਉਹਨੂੰ ਕਿੰਨੇ ਕੁ ਪੈਸੇ ਮਿਲਦੇ ਆ? ਕਹਿੰਦਾ ਦਸ ਹਜ਼ਾਰ ਰੁਪਇਆ ਮਿਲਦਾ ਵਾ, ਤੇ ਦਸ ਹਜ਼ਾਰ ਨਾਲ ਬਣਦਾ ਕੀ ਅੱਜ ਕੱਲ੍ਹ?
ਉਹ ਆਹੋ, ਤੇ ਇਹੋ ਕੰਮ ਦਾ ਉੱਥੇ ਡਬਲ ਮਿਲਣਾ ਵਾ।
ਤੂੰ ਕੋਈ ਗੱਲ ਨਹੀਂ, ਉਹਨੂੰ ਬੁਲਾ ਕੇ ਨਾ ਇੱਥੇ ਉਹਨੂੰ ਸਮਝਾਉਂਦੇ ਆ।
ਕੋਈ ਗੱਲ ਨਹੀਂ, ਰੁਪਿੰਦਰ ਨਾਲ ਮੈਂ ਸਲਾਹ ਕਰ ਲੈਣਾ ਵਾ ਤੇ ਫਿਰ ਸੱਦ ਲੈਂਦੇ ਉਹਨੂੰ ਕਿਸੇ ਦਿਨ ਇੱਥੇ।
ਠੀਕ ਹੈ। ਨਹੀਂ, ਕਰ ਸਲਾਹ ਤੂੰ, ਤੂੰ ਇੱਥੇ ਬੁਲਾਓ।
ਆਹ ਕੋਈ ਗੱਲ ਨਹੀਂ।
ਚੱਲ ਉਹ ਵੀ ਸ਼ਦੈਣ ਆਪਣੇ ਮਨ 'ਚ ਸੋਚਦੀ ਰਹਿੰਦੀ ਆ ਕਿ ਸਾਡਾ ਘਰ ਬਾਹਰ ਨਹੀਂ ਬਣਿਆ, ਹੌਲੀ ਹੌਲੀ ਬਣ ਜਾਊਗਾ ਚੱਲ।
ਉਹ ਅਸੀਂ ਤੇ ਕਦੀ ਸੋਚਿਆ ਹੀ ਨਹੀਂ ਇਦਾਂ ਦਾ।
ਆਹ ਤੇ ਆਪਾਂ ਕੋਈ ਸੋਚਣਾ ਨਹੀਂ ਇਦਾਂ ਦੀ ਗੱਲ, ਪਹਿਲਾਂ ਇੱਥੇ ਵੀ ਇਦਾਂ ਸੀ।
ਉਹ ਆਹੋ, ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਉਹਨੂੰ ਤੇ ਕੰਮ ਧੰਦਾ ਵੇਖ ਲਾਂ ਮੈਂ ਕੋਈ।
ਕੋਈ ਗੱਲ ਨਹੀਂ ਵੇਖ, ਕੋਈ ਗੱਲ ਨਹੀਂ, ਤੈਨੂੰ ਮਿਲਦੀ ਹੈ ਨਾ, ਤੂੰ ਵੀ ਸਮਝਾਵੀਂ ਉਹਨੂੰ ਚੰਗਾ।
ਹਾਂਜੀ, ਨਹੀਂ ਕੋਈ ਨਹੀਂ, ਮੈਂ ਜਾਂਦੀ ਹਾਂ ਉਹਦੇ ਵੱਲ, ਫੇਰ ਨਾ ਕਿਤੇ ਸੋਚਣ ਦੀ ਹੋਵੇ।
ਉਹਨੇ ਨਹੀਂ ਨਹੀਂ, ਉਹਨੂੰ ਇਹ ਗੱਲ ਸਮਝਾਈ ਵੀ ਇਦਾਂ ਦੀ ਕੋਈ ਗੱਲ ਨਹੀਂ ਹੈ, ਘਰ ਬਾਰ ਬਣ ਜਾਂਦੇ ਹੁੰਦੇ ਆ, ਟਾਈਮ ਲੱਗ ਜਾਂਦਾ, ਕੋਈ ਗੱਲ ਨਹੀਂ।
ਹਾਂ ਹਾਂਜੀ, ਚਲੋ ਤੁਸੀਂ ਬੈਠੋ, ਮੈਂ ਫਿਰ ਵੇਖਦੀ ਹਾਂ।
ਠੀਕ ਆ, ਠੀਕ।
ਮੈਂ ਨਾ ਫੋਨ ਕੀਤਾ ਸੀ ਰੁਪਿੰਦਰ ਵੀਰ ਨੂੰ, ਉਹ ਕਹਿਣ ਡੇ, ਕਹਿੰਦੇ ਆਪਾਂ ਘਰ ਨਹੀਂ ਆ, ਤਿੰਨੇ ਜਣੇ ਇੱਥੇ ਪੈਲੀਆਂ 'ਚ ਹੀ ਆ।
ਅੱਛਾ। ਅੱਛਾ।
ਮੈਂ ਸੋਚਣ ਡਿਆ ਸੀਗਾ ਵੀ ਉਹਨਾਂ ਨੂੰ ਵੈਸੇ ਖੁਸ਼ੀ ਤੇ ਹੋਣੀ ਆ ਨਾ ਜਦੋਂ ਅਸੀਂ ਪੈਸੇ ਮੋੜਦੇ, ਚੱਲ ਉਹਨਾਂ ਨੂੰ ਇਹ ਨਾ ਲੱਗੂਗਾ ਵੀ ਖਰੇ ਪੈਸੇ ਲੈ ਕੇ ਤੇ ਖਾਈ ਆ ਵਾ।
ਹੂੰ ਹੂੰ। ਆਹੋ, ਇਹ ਤੇ ਹੈ ਹੀ ਆ। ਸਾਨੂੰ ਵੀ ਇਹ ਆ ਵੀ ਸਾਡਾ ਭਾਰ ਹੌਲਾ ਹੋ ਜਾਊਗਾ, ਮੁੜ ਕੇ ਬੜੀ ਔਖੀ ਹੁੰਦੀ ਏਡੀ ਵੱਡੀ ਰਕਮ ਮੋੜਨੀ।
ਮੈਂ ਸੋਚਣ ਡਿਆ ਵਾਂ ਵੀ ਅਸੀਂ ਅਮਰ ਹੋਰ ਤੇ ਕਿਤੇ ਰਹਿਣਾ ਹੀ ਆ ਕਿਰਾਏ ਤੇ, ਕਿਰਾਇਆ ਦੇ ਕੇ ਹੀ ਰਹਿਣਾ ਪੈਣਾ ਵਾ, ਐਡੀ ਛੇਤੀ ਘਰ ਤੇ ਬੰਨਾ ਨਹੀਂਗਾ। ਤੇ ਜੇ ਆਪਾਂ ਇਹਨਾਂ ਦੇ ਲਾਗੇ ਕਿਤੇ ਘਰ ਲੈ ਲਈਏ ਤੇ ਵਧੀਆ ਨਹੀਂ ਹੋ ਜਾਊਗਾ?
ਤੁਸੀਂ ਕਰ ਲਿਓ ਹੁਣ ਵੀਰ ਜੀ ਹੁਣਾਂ ਨਾਲ ਸਲਾਹ ਵੀ ਕੀ ਕਹਿੰਦੇ ਆ, ਮਾੜੀ ਥੋੜੀ ਸਲਾਹ ਦੇਣਗੇ। ਨਾਲੇ ਵੱਡੇ ਵੀਰ ਜੀ ਦਾ ਪੁੱਛ ਲਿਓ ਵੀ ਗੁੱਸਾ ਸ਼ਾਂਤ ਹੋਇਆ ਕਿ ਨਹੀਂ ਹੋਇਆ।
ਜੋਤ, ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ ਨਾ ਦਿਲਬਾਗ ਵੀਰ ਨੂੰ, ਉਹਦਾ ਹੁਣ ਤੱਕ ਗੁੱਸਾ ਸ਼ਾਂਤ ਹੋ ਹੀ ਗਿਆ ਹੋਣਾ ਵਾ। ਬਾਕੀ ਕੋਈ ਗੱਲ ਨਹੀਂ, ਜੇ ਕੋਈ ਗੁੱਸੇ ਨਾਰਾਜ਼ਗੀ ਹੋਊਗੀ ਵੀ ਨਾ ਤੇ ਮੈਂ ਐਰਕੀ ਉਹਨਾਂ ਨਾਲ ਆਪ ਹੀ ਗੱਲ ਕਰ ਲੈਣੀ ਆ। ਮੈਂ ਨਹੀਂ ਚਾਹੁੰਦਾ ਕਿ ਜੇ ਹੁਣ ਮੰਨ ਲਾ ਮੈਂ ਪੈਸੇ ਵੀ ਮੋੜਤੇ ਉਹਨਾਂ ਦੇ ਤੇ ਸਾਡਾ ਵਿਹਾਰ ਫੇਰ ਖਰਾਬ ਹੀ ਰਵੇ। ਚੱਲ ਜੇ ਅਸੀਂ ਪਿੰਡ ਨਹੀਂ ਜਾਣ ਜੋਗੇ ਤੇ ਘੱਟੋ ਘੱਟ ਇਹਨਾਂ ਵੱਲ ਤੇ ਆ ਜਾ ਸਕਦੇ ਆ ਨਾ। ਰੁਪਿੰਦਰ ਵੀਰ ਤੇ ਵਿੰਦਰ ਨੇ ਤੇ ਕੁਝ ਨਹੀਂ ਕਿਹਾ ਮੈਨੂੰ, ਦਿਲਬਾਗ ਵੀਰ ਦੇ ਮਨ 'ਚ ਗੁੱਸਾ ਹੈਗਾ ਵਾ। ਚਲੋ ਕੋਈ ਗੱਲ ਨਹੀਂ, ਉਹ ਅਸੀਂ ਹੁਣ ਹੱਲ ਕਰ ਲਾਂਗੇ, ਠੀਕ ਹੈ ਨਾ?
ਬੋਲਦੇ ਨਹੀਂ। ਮੈਂ ਤੇ ਇੱਕ ਗੱਲ ਹੋਰ ਦੱਸਣੀ ਆ ਤੁਹਾਨੂੰ, ਤੁਸੀਂ ਕੱਲ ਰੁਪਿੰਦਰ ਦੇ ਸੁਭਾਅ 'ਚ ਫਰਕ ਨਹੀਂ ਵੇਖਿਆ? ਕਿੰਨਾ ਵਧੀਆ ਬੋਲਣ ਦੀ ਸੀ, ਤੇ ਜੇ ਉਹ ਚਾਹਵੇ ਨਾ ਤੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖ ਸਕਦੀ ਆ। ਇੰਨਾ ਸੁਭਾਅ ਬਦਲ ਜਾਣਾ, ਮੈਨੂੰ ਤੇ ਉਮੀਦ ਹੀ ਨਹੀਂ ਸੀ ਵੀ ਉਹ ਇੰਨੀ ਬਦਲ ਜਾਏਗੀ।
ਜੋਤ, ਜੇ ਰੁਪਿੰਦਰ ਚਾਵੇ ਨਾ ਤੇ ਸਭ ਕੁਝ ਕਰ ਸਕਦੀ ਆ, ਪਰ ਗੱਲ ਤੇ ਇਹ ਆ ਵੀ ਮੰਮੀ ਨੂੰ ਵੀ ਸਮਝਣਾ ਚਾਹੀਦਾ ਨਾ। ਹੁਣ ਰੁਪਿੰਦਰ ਕੱਲੀ ਕਿੰਨਾ ਕੁ ਜ਼ੋਰ ਲਾ ਲੇ, ਜੇ ਮੰਮੀ ਨਾ ਕਿਸੇ ਪਾਸੇ ਵਾਹ ਪੇਸ਼ ਜਾਣ ਦੇਣਗੇ ਤੇ ਫਿਰ ਉਹ ਕੱਲੀ ਕੀ ਕਰੂਗੀ? ਉਦਾਂ ਮੈਂ ਵੀ ਉਹਦੇ ਸੁਭਾਅ 'ਚ ਫਰਕ ਬੜਾ ਵੇਖਿਆ ਵਾ, ਨਹੀਂ ਤੇ ਉਹ ਇੰਨਾ ਝੁਕਣ ਵਾਲੀ ਹੈ ਹੀ ਨਹੀਂ ਸੀ। ਉਹਨੇ ਆਪ ਫੋਨ ਕੀਤਾ, ਚਲੋ ਉਦੋਂ ਤੇ ਮੇਰੀ ਗੱਲ ਹੀ ਨਹੀਂ ਹੋਈ ਉਹਦੇ ਨਾਲ, ਮੁੜ ਕੇ ਮੈਸੇਜ ਕੀਤਾ, ਫਿਰ ਅਸੀਂ ਗਏ ਵੀ ਆ, ਕਿੰਨੀ ਇੱਜ਼ਤ ਕੀਤੀ ਸਾਡੀ, ਹੈ ਕਿ ਨਹੀਂ? ਇੱਕ ਵੀ ਮਾੜੀ ਚੰਗੀ ਗੱਲ ਨਹੀਂ ਆਖੀ।
ਨਹੀਂ ਨਹੀਂ, ਉਹਦੇ ਸੁਭਾਅ 'ਚ ਫਰਕ ਪੈ ਗਿਆ ਵਾ। ਜਾਂ ਤੇ ਉਹ ਜੀ ਚੰਗੇ ਮਿਲ ਗਏ ਆ ਤਾਂ ਫਰਕ ਪੈ ਗਿਆ ਵਾ, ਜਾਂ ਉਹਨੂੰ ਪਰਿਵਾਰ ਤੋਂ ਅਲੱਗ ਹੋ ਕੇ ਹੀ ਸਮਝ ਆਈ ਆ ਵੀ ਪਰਿਵਾਰ ਕੀ ਚੀਜ਼ ਹੁੰਦਾ ਵਾ। ਹੁਣ ਮੈਨੂੰ ਤੇ ਇੱਥੋਂ ਤੱਕ ਵੀ ਲੱਗਦਾ ਵਾ ਵੀ ਉਹਦੀ ਮੰਮੀ ਨਾਲ ਵੀ ਮਾੜੀ ਮੋਟੀ ਅਣਬਣ ਹੋਈ ਆ। ਦੋਵੇਂ ਮਾਵਾਂ ਧੀਆਂ ਕਿਤੇ ਗੱਲਾਂ ਕਰਦੀਆਂ ਸੀ ਤੇ ਮੈਂ ਨਹੀਂ ਕਿਸੇ ਗੱਲ ਤੇ ਗੌਰ ਕੀਤੀ।
ਹੂੰ
ਹੌਲੀ ਹੌਲੀ ਆਪੇ ਸਮਝਾਊਗੀ ਨਾ। ਅੱਗੇ ਹੀ ਇਹ ਦੋਵੇਂ ਜਾਣੀਆਂ ਤੇ ਸਲਾਹ ਕਰ ਲੈਂਦੀਆਂ ਸੀ ਵੀ ਅਸੀਂ ਐਦਾਂ ਹੀ ਕਰਨਾ ਵਾ। ਹੁਣ ਜੇ ਰੁਪਿੰਦਰ ਚੰਗੀ ਸਲਾਹ ਦਊਗੀ ਤੇ ਮੰਮੀ ਗੌਰ ਤੇ ਕਰਨਗੇ। ਜੇ ਘੱਟੋ ਘੱਟ ਗੌਰ ਨਾ ਕਰਨਗੇ, ਉਹ ਕੰਮ ਕਰਨ ਲੱਗਿਆਂ ਡਰਨਗੇ ਤੇ ਸਹੀ। ਤੇ ਰੁਪਿੰਦਰ ਦੀਦੀ ਜੀ ਉਹਨਾਂ ਦਾ ਸਾਥ ਨਾ ਨਾ ਦੇਵੇ ਤੇ ਫਿਰ ਮੰਮੀ ਕੁਛ ਨਹੀਂ ਕਰ ਸਕਦੇ।
ਹੂੰ ਮੈਨੂੰ ਪਤਾ ਕੀ ਲੱਗਦਾ ਵਾ, ਜਦੋਂ ਸਹੁਰੇ ਘਰ ਦੇ ਵਿੱਚ ਪਤਾ ਹੋਵੇ ਨਾ ਵੀ ਹੁਣ ਮੇਰੀ ਬੇਇੱਜ਼ਤੀ ਹੋਣੀ ਆ, ਉਦੋਂ ਵੀ ਬੰਦਾ ਸੁਧਰਦਾ ਵਾ। ਇੱਥੇ ਤਾਂ ਇਹ ਸੀਗਾ ਵੀ ਵੱਡੇ ਹੀ ਮੰਮੀ, ਜੋ ਰੁਪਿੰਦਰ ਨੇ ਕਹਿਣਾ ਉਹ ਉਹਨਾਂ ਨੇ ਕਰ ਛੱਡਣਾ, ਤੇ ਉੱਥੇ ਹੁਣ ਇਹ ਕੰਮ ਚੱਲਦੇ ਨਹੀਂ ਆ।
ਉਹ ਤੇ ਹੈ। ਉਹੀ ਕਰ ਦੇਣਾ।
ਉੱਥੇ ਰੁਪਿੰਦਰ ਨੂੰ ਇਹ ਵੀ ਆ ਨਾ ਵੀ ਜੇ ਮੇਰੀ ਬੇਇੱਜ਼ਤੀ ਹੋਈ ਤੇ ਫਿਰ ਮੈਂ ਇੱਥੇ ਕੱਢੂੰਗੀ ਕਿੱਦਾਂ ਦੇਣਾ, ਹਨਾ?
ਉਹ ਨਾਲੇ ਉੱਥੇ ਸਾਰਾ ਪਰਿਵਾਰ ਕਿੰਨਾ ਚੰਗਾ ਵਾ। ਉਹਦੀ ਜਠਾਣੀ ਆ ਤੇ ਕਿਤੇ ਗੱਲ ਨਹੀਂ ਕਰਦੀ ਕਿਤੇ ਜਾ ਕੇ, ਐ ਸ਼ਾਂਤ ਸੁਭਾਅ ਦੀ ਆ।
ਹਾਂ, ਨਹੀਂ ਮੈਨੂੰ ਵੀ ਲਵਲੀ ਵੀਰ ਪੁੱਛਣ ਡਿਆ ਸੀ, ਮੈਂ ਕਿੰਨੀ ਵਾਰੀ ਫੋਨ ਨਹੀਂ ਚੁੱਕਿਆ ਉਹਦਾ। ਮੈਂ ਕਿਹਾ ਵੀ ਹੁਣ ਮੈਂ ਗੱਲ ਕਰੂੰਗਾ ਤੇ ਕੀ ਕਹੂੰਗਾ, ਪਰ ਉਹਨੇ ਬੜੀ ਵਾਰੀ ਫੋਨ ਕੀਤਾ ਮੈਨੂੰ ਤੇ ਕੱਲ ਪੁੱਛਣ ਵੀ ਡਿਆ ਸੀ ਮੈਨੂੰ, ਕਹਿੰਦਾ ਵੀ ਤੁਸੀਂ ਫੋਨ ਨਹੀਂ ਚੁੱਕਿਆ, ਤੇ ਕਹਿਣ ਡਿਆ ਸੀ, ਕਹਿੰਦਾ ਕੋਈ ਨਹੀਂ ਤੁਸੀਂ ਹੋਰ ਨਾ ਕਿਤੇ ਲੱਗੇ ਹੋ ਕੰਮ, ਤੇ ਉੱਥੇ ਚੰਡੀਗੜ੍ਹ ਹੀ ਮੇਰੇ ਲਾਗੇ ਆ ਜਾਓ, ਉੱਥੇ ਮੈਂ ਤੁਹਾਨੂੰ ਕੰਮ ਦਵਾ ਦਿੰਦਾ ਕੋਈ।
ਨਹੀਂ ਨਹੀਂ, ਮੈਨੂੰ ਤੇ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਰੁਪਿੰਦਰ ਦੇ ਸੁਭਾਅ 'ਚ ਫਰਕ ਪੈ ਗਿਆ ਵਾ। ਇਹ ਪਰਿਵਾਰ 'ਚ ਤੇ ਜਿੱਦਾਂ ਵਾਧੇ ਘਾਟੇ ਹੋਏ ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਣੇ ਆ।
ਹੂੰ
ਤੂੰ ਉਧਰ ਵਾਧੇ ਘਾਟੇ ਹੋ ਗਏ ਨਾ, ਫਿਰ ਸਮਝਾਉਣਾ ਔਖਾ ਹੋ ਜਾਂਦਾ ਵਾ, ਕਿਉਂਕਿ ਉਹ ਗੱਲਾਂ ਮਨਾਂ 'ਚ ਹੀ ਰਹਿ ਜਾਂਦੀਆਂ ਵਾ। ਇਹਦੇ ਤੇ ਸਾਰੇ ਆਪਣੇ ਆ, ਇੱਕ ਦੂਜੇ ਨੇ ਭੁੱਲ ਹੀ ਜਾਣਾ ਵਾ ਵੀ ਕੋਈ ਗੱਲ ਨਹੀਂ, ਗਲਤੀ ਹੀ ਨਿਆਣਪੁਣੇ ਦੇ ਵਿੱਚ ਹੋ ਗਿਆ ਸਾਰਾ ਕੁਝ।
ਹੂੰ
ਚੱਲ ਇਹ ਆ ਵੀ ਉਹਦਾ ਵਿਚਾਰੀ ਦਾ ਘਰ ਬਚਿਆ ਰਹੂਗਾ, ਕੋਈ ਗੱਲ ਤੇ ਨਾ ਹੋਊਗੀ ਘੱਟੋ ਘੱਟ।
ਬਿਲਕੁਲ ਨਹੀਂ, ਜੇ ਸੁਧਰੀ ਰਹੂਗੀ ਤੇ ਫੇਰ ਤੇ ਸਭ ਕੁਝ ਵਧੀਆ ਵਾ। ਧੁੱਪ ਕਿੰਨੀ ਲੱਗਣੀ, ਚਲਾ ਚੱਲੀਏ, ਆਪਾਂ ਤੇ ਗੱਲਾਂ 'ਚ ਹੀ ਪੈ ਗਏ ਆ।
ਚਲੋ ਹਾਂਜੀ।
ਚੱਲੀਏ ਉਹਨਾਂ ਨੂੰ ਪੈਸੇ ਦੇ ਕੇ ਆਈਏ।
ਰੁਪਿੰਦਰ, ਉਦਣ ਵੇਲਾ ਪਿੰਡ ਗਏ ਆ ਤੇ ਕਿੰਨਾ ਵਧੀਆ ਰਿਹਾ ਵਾ ਹਨਾ।
ਹਾਂਜੀ। ਹਾਂਜੀ।
ਤੇ ਚੱਲ ਇਹ ਆ, ਤੂੰ ਵੀ ਡਈ ਸੀ ਕਹਿਣ ਵੀ ਸਾਡੇ ਕਮਰੇ ਨਹੀਂ ਪਏ, ਤੇ ਅਸੀਂ ਇਦਾਂ ਦੀ ਮਿਜਾਜ ਕੋਈ ਵੀ ਨਹੀਂ ਕਰਦੇ ਉੱਥੇ ਜਾ ਕੇ ਵੀ ਸਾਨੂੰ ਕੁਰਸੀ ਨਹੀਂ ਮਿਲੀ ਜਾਂ ਕਮਰੇ ਹੈ ਨਹੀਂ ਇਹਨਾਂ ਦੇ ਜਾਂ ਏਸੀ ਨਹੀਂ ਲੱਗਾ।
ਹਾਂਜੀ।
ਤੂੰ ਇਸ ਗੱਲ ਦੀ ਟੈਨਸ਼ਨ ਨਾ ਲਿਆ ਕਰ।
ਚਲੋ ਕਹਿੰਦਾ ਤੇ ਕੋਈ ਵੀ ਨਹੀਂ ਆ, ਪਰ ਇਹ ਆ ਵੀ ਆਪਣੇ ਮਨ ਦੇ ਵਿੱਚ ਆ ਜਾਂਦਾ ਵਾ ਨਾ।
ਉਹ ਯਾਰ, ਤੂੰ ਆਪਣੇ ਮਨ 'ਚ ਜਾਣ ਕੇ ਲਿਆਉਣੀ ਆ, ਜਾਂ ਤੇ ਹੋਏ ਵੀ ਤੈਨੂੰ ਕਿਸੇ ਨੇ ਮਿਹਣਾ ਮਾਰਿਆ ਵਾ।
ਨਹੀਂ, ਗੱਲ ਉਹ ਨਹੀਂ ਨਾ ਹੈਗੀ। ਹੁਣ ਅਸੀਂ ਦੀਦੀ ਦੇ ਪਿੰਡ ਗਏ ਸੀ ਨਾ, ਤੇ ਕਿੰਨਾ ਵਧੀਆ ਉੱਥੇ ਲੱਗਾ ਸੀ, ਐ ਮਜ਼ੇ ਨਾਲ ਆਰਾਮ ਨਾਲ ਬੈਠੇ ਸੀ।
ਉਹ ਚੱਲ ਕੋਈ ਗੱਲ ਨਹੀਂ।
ਤੇ ਇੱਥੇ ਤੇ ਤੁਸੀਂ ਗਰਮੀ ਦੇ ਵਿੱਚ ਤੇ ਮੇਰੇ ਮਨ ਦੇ ਵਿੱਚ ਆਉਣ ਡਿਆ ਸੀ ਵੀ ਕਿੱਦਾਂ ਗਰਮੀ 'ਚ ਬੈਠੇ ਆ, ਘਰ ਚੱਲੇ ਵੀ ਅਸੀਂ ਥੱਲੇ ਬਹਿੰਦੇ ਆ।
ਉਹ ਮੈਂ ਵੀ ਇੱਕ ਸਲਾਹ ਕੀਤੀ ਆਪਣੇ ਮਨ ਨਾਲ ਵੀ ਜੋਬਨ ਇੱਥੇ ਵੀ ਸਰਵਿਸ ਸਟੇਸ਼ਨ ਦੇ ਕੰਮ ਕਰਨ ਡਿਆ ਵਾ।
ਹਾਂਜੀ।
ਤੇ ਚੱਲ ਇਹ ਆ ਵੀ ਜੇ ਕਿਤੇ ਚੰਡੀਗੜ੍ਹ ਉਹਨੂੰ ਮੈਂ ਨਾਲ ਲੈ ਜਾਂ, ਤੇ ਚੱਲ ਇਹ ਆ ਜਿਹੜਾ ਇੱਥੇ ਦਸ ਹਜ਼ਾਰ ਮਿਲਣ ਡਿਆ ਉਹਨਾਂ ਨੂੰ, ਉੱਥੇ ਇਹੋ ਕੰਮ ਦਾ ਵੀਹ ਪੰਜੀ ਹਜ਼ਾਰ ਮਿਲਣਾ ਵਾ।
ਹੂੰ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਉਹਦੇ ਨਾਲ ਸਲਾਹ ਕਰਕੇ ਕੀ ਕਹਿੰਦਾ ਆ।
ਸਲਾਹ ਉਹਨਾਂ ਕੀ ਕਰਨੀ ਆ, ਉਹਨੂੰ ਕਿਸੇ ਦਿਨ ਇੱਥੇ ਸੱਦਨੇ ਆ।
ਹਾਂਜੀ।
ਠੀਕ ਆ ਨਾ? ਤੇ ਚੱਲ ਇਹ ਆ ਵੀ ਜੋਤ ਆਪੇ ਘਰ ਦਾ ਕੰਮ ਕਰੀ ਜਾਊਗੀ। ਮੇਰੇ ਹਿਸਾਬ ਨਾਲ ਉਦਾਂ ਵੀ ਸਿਲਾਈ ਕਢਾਈ ਆਉਂਦੀ ਆ ਉਹਨੂੰ।
ਨਹੀਂ, ਉਹ ਤੇ ਚਲੋ ਚੱਲ ਉਹ ਤੇ ਮਗਰੋਂ ਘਰ ਰਹਿ ਹੀ ਪਊਗੀ ਮੰਮੀ ਦੇ ਲਾਗੇ।
ਆਹੋ।
ਬਾਕੀ ਸਲਾਹ ਕਰਕੇ ਹੀ ਆ, ਜੇ ਤੇ ਕੋਈ ਨਹੀਂ ਮੰਨ ਜਾਊਗਾ ਫੇਰ ਤੇ ਠੀਕ ਵਾ।
ਉਹ ਕੋਈ ਗੱਲ ਨਹੀਂ, ਉਹਨੂੰ ਮੈਂ ਆਪ ਸੱਦਣਾ ਵਾ ਨਾ ਕਿਸੇ ਦਿਨ।
ਹਾਂਜੀ।
ਹੁਣ ਮੈਂ ਹਫ਼ਤੇ ਕੁ ਤੱਕ ਆ ਜਾਣਾ ਫੇਰ, ਤੇ ਉਹਨੂੰ ਕਹੂੰਗਾ ਵੀ ਅਗਲੇ ਐਤਵਾਰ ਤੂੰ ਆ।
ਚਲੋ ਕੋਈ ਨਹੀਂ, ਵੇਖ ਲੈਂਦੇ ਆ।
ਆਹੋ, ਤੇ ਫਿਰ ਸਲਾਹ ਕਰ ਲੈਂਦੇ ਉਹਨਾਂ, ਠੀਕ ਆ।
ਕੋਈ ਨਹੀਂ, ਵੇਖ ਲੈਂਦੇ ਆ ਪੁੱਛ ਕੇ।
ਉਹ ਚੱਲ ਇਹ ਆ ਵੀ ਫਿਰ ਦਿਨ ਥੋੜ੍ਹੇ ਜਿਹੇ ਸਿੱਧੇ ਹੋ ਜਾਣਗੇ। ਇੱਥੇ ਹੁਣ ਦਸ ਹਜ਼ਾਰ ਤੇ ਡਿਆ ਵਾ, ਉੱਥੇ ਇਹੋ ਕੰਮ ਦਾ।
ਦਸ ਹਜ਼ਾਰ ਨਾਲ ਤੁਹਾਨੂੰ ਪਤਾ ਕੀ ਬਣਦਾ ਵਾ।
ਚੱਲ ਇਹ ਆ, ਇਹੋ ਕੰਮ ਦੀ ਡਬਲ ਤਨਖਾਹ ਮਿਲਣੀ ਆ ਉੱਥੇ।
ਆਹੋ, ਨਹੀਂ ਫਰਕ ਤੇ ਫਿਰ ਪੈਣਾ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਕਰਕੇ ਫੋਨ ਤੇ ਤੈਨੂੰ ਦੱਸੂਗਾ ਭਲਾ ਕੀ ਜਾਂਦਾ ਵਾ।
ਚਲੋ ਕੋਈ ਨਹੀਂ, ਵੇਖ ਲਿਓ ਸਲਾਹ ਕਰਕੇ।
ਤੂੰ ਆਪ ਵੀ ਲਾ ਲਈ ਨਾ ਉਹਨੂੰ।
ਕੋਈ ਨਹੀਂ, ਮੈਂ ਵੀ ਪੁੱਛ ਲਾਂਗੀ, ਤੁਸੀਂ ਪੁੱਛ ਲਿਓ ਨਾ ਪਹਿਲਾਂ ਕੀ ਕਹਿੰਦਾ ਵਾ।
ਆਹੋ। ਆਹੋ, ਉਹ ਤੇ ਮੈਂ ਪੁੱਛਾਂਗਾ ਹੀ ਉਹਨੂੰ।
ਆ।
ਚੱਲ ਬਹਿ ਤੂੰ, ਮੈਂ ਵੇਖ ਲਾਂ ਕੋਈ ਕੰਮ ਧੰਦਾ ਹੈ।
ਚਲੋ ਠੀਕ ਜੀ। ਚੱਲ ਜੇ ਆਖਣ ਦੇ ਆ ਨਾ ਕੰਮ ਵੱਲੋਂ ਤੇ ਚੱਲ ਵਧੀਆ ਗੱਲ ਹੀ ਆ। ਹੁਣ ਇੱਥੇ ਦਸ ਹਜ਼ਾਰ ਲੈਂਦਾ ਵਾ, ਦਸ ਹਜ਼ਾਰ ਨਾਲ ਕੀ ਬਣਦਾ ਵਾ? ਉਹ ਤੇ ਮਹੀਨਾ ਆਉਣ ਤੋਂ ਪਹਿਲਾਂ ਹੀ ਖਾਦੇ ਜਾਂਦੇ ਆ ਜਿੰਨੇ ਆਪਣੇ ਖਰਚੇ ਆ। ਪਰ ਖਰਚਾ ਵੀ ਕਾਹਦਾ ਕਰਨ ਦਿਆ ਵਿਚਾਰਾ, ਰੋਟੀ ਪਾਣੀ ਦਾ ਹੀ ਆ ਵਾ, ਫਾਲਤੂ ਖਰਚਾ ਤੇ ਕਰਦਾ ਹੀ ਨਹੀਂ ਆ ਸਗੋਂ ਕੋਈ। ਪਰ ਕੀ ਕਰਨਾ, ਮਹਿੰਗਾਈ ਬੜੀ ਆ। ਤੇ ਚੱਲ ਜੇ ਬਣ ਜੇ ਕੰਮ ਤੇ ਵਧੀਆ ਗੱਲ ਹੀ ਆ। ਭਲਾ ਪੁੱਛ ਕੇ ਵੇਖੂੰਗੀ ਕੀ ਕਹਿੰਦਾ ਵਾ। ਪਰ ਇੱਕ ਗੱਲ ਇਹ ਵੀ ਆ, ਅੱਗੇ ਤੇ ਮੇਰੇ ਫੋਨ ਕੀਤਿਆਂ ਆ ਗਿਆ ਸੀ ਉਸੇ ਵੇਲੇ ਹੀ, ਤੇ ਹੁਣ ਪਤਾ ਨਹੀਂ ਆਉਂਦਾ ਵਾ ਕਿ ਨਹੀਂ ਆਉਂਦਾ। ਉਹਦੇ ਵੀ ਤਾਂ ਮਨ ਵਿੱਚ ਗੁੱਸਾ ਹੈਗਾ ਹੀ ਆ ਨਾ ਹਾਲੇ। ਪਰ ਤਾਂ ਵੀ ਚੰਗਾ ਵਾ ਕਿ ਰਹਿ ਰਹਿ ਗਈ ਆ ਮੇਰੀ। ਚੱਲ ਭਰਾ ਦਾ ਫਰਜ਼ ਨਿਭਾਤਾ ਉਹਨੇ ਕਿ ਉਸੇ ਟਾਈਮ ਵਿਚਾਰਾ ਨਾ ਆ ਗਿਆ ਵਾ, ਨਹੀਂ ਤੇ ਕਿੰਨੀਆਂ ਗੱਲਾਂ ਬਾਤਾਂ ਹੋਈਆਂ ਸੀ। ਉਹ ਵੀ ਕਹਿੰਦਾ ਕਿ ਮੈਨੂੰ ਕੀ ਆ, ਇਹ ਸਾਡੇ ਨਾਲ ਇੰਨਾ ਕੁ ਕਰਦੇ ਰਹੇ ਸੀ ਤੇ ਮੈਂ ਵੀ ਕੀ ਕਰਨ ਨੂੰ ਜਾਣਾ ਵਾ। ਹੁੰਦੀ ਆ ਬੇਇੱਜ਼ਤੀ ਇਹਦੇ ਸਹੁਰੇ ਤੇ ਹੁੰਦੀ ਰਵੇ, ਪਰ ਉਹਨੇ ਤੇ ਵਿਚਾਰੇ ਨੇ ਨਾ ਫਿਰ ਵੀ ਸੋਚ ਹੀ ਲਿਆ ਨਾ। ਚੱਲ ਇਦਾਂ ਕਰਨੀ ਆ, ਪੁੱਛੂੰਗੀ ਭਲਾ ਫੋਨ ਲਾ ਕੇ, ਜੇ ਤੇ ਮੰਨ ਜਾਊਗਾ।
ਮੈਂ ਵੀਰ ਜੀ ਖਾਦਾਂ ਪੈ ਗਈਆਂ ਵਾ, ਝੋਨੇ ਲੱਗ ਗਏ ਸਾਰੇ ਹਨਾ, ਤੇ ਇਦਾਂ ਕਰੀ ਜਿਹੜੀ ਮੋਟਰ ਸੜੀ ਆ ਤੇ ਇਹਨੂੰ ਬਣਵਾ ਲਈਏ।
ਆਹੋ ਚਲੋ ਕੋਈ ਨਹੀਂ, ਇਹ ਵੀ ਕੰਮ ਕਰ ਲਓ ਆਪਣਾ ਤੇ ਨਾਲੇ ਬੰਦੇ ਬੁੰਦੇ ਵੇਖ ਲਓ, ਜੇ ਕਿਸੇ ਘਾਹ ਘਾਹ ਘੂਹ ਹੈਗਾ ਵਾ ਪੈਲੀ 'ਚ ਸਪਰੇਅ ਕਰਾ ਲਓ ਝੋਨੇ ਟਾਈਮ ਨਾਲ।
ਚਲੋ ਮੈਂ ਸਪਰੇਅ ਵਾਲਾ ਨੂੰ ਕਰ ਦਿੰਦਾ ਬੰਦੇ ਨੂੰ ਫੋਨ, ਤੇ ਮੈਂ ਮਿਸਤਰੀ ਨੂੰ ਫੋਨ ਕੀਤਾ ਵਾ ਤੇ ਉਹਨੂੰ ਕਿਹਾ ਕਿ ਆ ਕੇ ਕਰਦਾ ਮੋਟਰ।
ਠੀਕ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਸਤਿ ਸ੍ਰੀ ਅਕਾਲ। ਆਜੋ ਬੈਠੋ।
ਬੈਠੇ ਜੀ।
ਅਵਿੰਦਰ, ਆ ਕੁਰਸੀ ਲੈ ਕੇ ਆਈ ਦੋ।
ਸਤਿ ਸ਼੍ਰੀ ਅਕਾਲ ਵੀਰ ਜੀ। ਬਹਿ ਜਾਓ। ਹੋਰ ਠੀਕ ਠਾਕ ਜੀ?
ਵਧੀਆ ਜਾਉ, ਤੂੰ ਸੁਣਾ ਆਪਣੀ।
ਵਧੀਆ ਠੀਕ ਠਾਕ।
ਤੂੰ ਫੋਨ ਕੀਤਾ ਸੀ, ਕੀ ਗੱਲ ਹੋ ਗਈ, ਕੰਮ ਆ ਕੋਈ?
ਕੰਮ ਹੀ ਗਿਆ ਇੱਕ ਤੁਹਾਡੇ ਨਾਲ।
ਹੂੰ।
ਮੈਂ ਨਾ ਪੈਸੇ ਖੜੇ ਸੀ ਨਾ ਤੁਹਾਡੇ ਕੋਲ ਥੋੜੇ ਜਿਹੇ, ਤੇ ਆਹ ਨਾ
ਹਾਂ ਹਾਂ।
ਪੰਜਾਹ ਮੈਂ ਤੁਹਾਡੇ ਕੋਲ ਖੜਿਆ ਸੀਗਾ ਤੇ ਆ ਤੀਹ ਕੁ ਹਜ਼ਾਰ ਰੁਪਈਆ ਵਾ, ਤੇ ਆ ਮੈਂ ਕਿਹਾ ਚੱਲ ਮੈਂ ਮੋੜ ਆਉਣਾ ਵਾ।
ਹੂੰ ਤੇ ਜੋਬਨ ਤੂੰ ਰਹਿਣ ਦੇ ਪੈਸੇ, ਤੇ ਤੈਨੂੰ ਲੋੜ ਹੋਣੀ ਆ, ਜੋ ਤੇਰੇ ਕੋਲ ਹੋਣਗੇ ਤੂੰ ਮੋੜ ਦੀ, ਕੋਈ ਗੱਲ ਨਹੀਂ।
ਉਹ ਨਹੀਂ ਵੀਰ ਜੀ, ਰਹਿਣ ਤਾਂ ਅਸੀਂ ਉੱਥੇ ਕਿਰਾਏ ਤੇ ਡਏ ਆ, ਲਾਗੇ ਕਿਤੇ ਘਰ ਮਿਲਿਆ ਵਾ ਤੇ ਉੱਥੇ ਕੰਮ ਤੇ ਵੀ ਲਾਗੇ ਹੀ ਲੱਗਾ ਮੈਂ, ਤੇ ਉੱਥੋਂ ਰੁਪਈਆ ਦਸ ਬਾਰਾਂ ਹਜ਼ਾਰ ਮੈਨੂੰ ਮਿਲੀ ਜਾਂਦਾ ਵਾ, ਤੇ ਥੋੜੇ ਕੇ ਵਿੱਚੋਂ ਵਰਤੇ ਸੀਗੇ, ਤੇ ਮੈਂ ਕਿਹਾ ਚੱਲ ਆਹ ਤੁਹਾਡੀ ਅਮਾਨਤ ਵਾ, ਨਹੀਂ ਆ ਤੁਸੀਂ ਕੋਲ ਰੱਖੋ ਆਪਣੇ। ਉਹ ਨਹੀਂ, ਉਹ ਫੜੋ ਪੈਸੇ ਫੜੋ, ਕੋਈ ਗੱਲ ਨਹੀਂ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਤਾ ਕੀ ਆ, ਲੋੜ ਵੇਲੇ ਤੁਸੀਂ ਬਾਂਹ ਫੜੀ ਮੇਰੀ, ਤੇ ਹੋਰ ਮੈਨੂੰ ਕੀ ਚਾਹੀਦਾ ਵਾ।
ਨਹੀਂ ਤੇਰੇ ਕੰਮ ਆਹੀ ਨਹੀਂ ਆਉਣਾ ਤੇ ਕਿੰਨੇ ਆਉਣਾ, ਭਰਾ ਵਾਂ ਤੇਰੇ ਵੱਡੇ ਆਪਾਂ ਫਿਰ ਵੀ। ਤੇ ਕੋਈ ਗੱਲ ਨਹੀਂ, ਤੂੰ ਮੇਰਾ ਵੀਰ ਫਿਰ ਕਿਤੇ ਲੋੜ ਪਊ ਦੱਸ ਦੀ, ਫੋਨ ਕਰਦੀ।
ਠੀਕ ਹੈ ਵੀਰ, ਠੀਕ ਹੈ ਵੀਰ ਜੀ, ਫਿਰ ਮੈਂ ਚੱਲਦਾ ਹੁਣ।
ਜੋਬਨਾ ਤੇਰਾ ਕਿੱਦਾਂ ਰਹਿਣ ਸਹਿਣ ਕਿੱਦਾਂ ਹੁਣ?
ਵੀਰ ਜੀ ਰਹਿਣ ਦਾ ਜੇ ਇਦਾਂ ਹੀ ਆ, ਕਿਰਾਏ ਤੇ ਹੀ ਆ, ਦੋ ਕੁ ਹਜ਼ਾਰ ਰੁਪਈਆ ਕਿਰਾਇਆ ਵਾ ਘਰ ਦਾ, ਤੇ ਉੱਥੇ ਲਾਗੇ ਹੀ ਮੈਂ ਕੰਮ ਕਰਨ ਡਿਆ ਵਾ।
ਕੰਮ ਧੰਦਾ ਕੀ ਕਰਦਾ ਅੱਜ ਕੱਲ੍ਹ?
ਕੰਮ ਉੱਥੇ ਨਾ ਲਾਗੇ ਇੱਕ ਵਾਸ਼ਿੰਗ ਪੁਆਇੰਟ ਖੁੱਲਿਆ ਵਾ, ਉੱਥੇ ਹੀ ਲੱਗਾ ਵਾ, ਰੁਪਈਆ ਦਸ ਬਾਰਾਂ ਹਜ਼ਾਰ ਦੇਈ ਜਾਂਦੇ ਆ।
ਹੂੰ ਚੰਗਾ ਸਰੀ ਜਾਂਦਾ, ਵਧੀਆ ਨਾ?
ਨਹੀਂ ਵਧੀਆ ਚਲੀ ਜਾਂਦਾ ਵਾ, ਨਾਲੇ ਖਰਚਾ ਥੋੜਾ ਘੱਟ ਕਰ ਲਈਦਾ ਵਾ। ਚਲੋ ਇਹ ਆ ਵੀ ਹੁਣ ਚਾਦਰ ਵੇਖ ਕੇ ਪੈਰ ਪਸਾਰਨੇ ਆ।
ਠੀਕ ਆ। ਤੇ ਚਲਾ ਮੇਰਾ ਵੀਰ ਘਰ ਚਲੀਏ, ਚਾਹ ਪਾਣੀ ਪੀਨੇ ਫਿਰ ਜਾਂ ਚੱਲ ਜੀ।
ਨਹੀਂ ਮੈਂ ਹੁਣ ਚੱਲਦਾ ਵਾਂ।
ਉਹ ਮਿੰਟ ਦੋ ਲੱਗਣੇ, ਚੱਲ ਚੱਲੀਏ।
ਨਹੀਂ ਨਹੀਂ ਮੈਨੂੰ ਲੱਗਾ ਸੀ ਪਤਾ ਕਹਿੰਦੇ ਬੰਬੀ ਤੇ ਆ, ਤੇ ਮੈਂ ਕਿਹਾ ਚੱਲ ਮੈਂ ਇੱਥੇ ਫੜਾ ਜਾਂਦਾ ਵਾ।
ਉਹ ਚੱਲ ਅਸੀਂ ਘਰ ਚੱਲ ਜਾਣੇ, ਬੰਬੀ ਤੇ ਤੇ ਚੱਲ ਹੈਗੇ ਹੀ ਆਪਾਂ।
ਵੀਰ ਜੀ ਕਹੋ ਜੋਬਨ ਨੂੰ ਘਰ ਜਾਣ ਵੱਲੋਂ।
ਮੈਂ ਯਾਰ ਡੱਕਿਆ ਕਿਸੇ ਨੂੰ, ਜਿਹਨੇ ਜਾਣਾ ਘਰ ਚੱਲ ਜੇ, ਉਹਦੀ ਮਰਜ਼ੀ ਆ ਹੁਣ।
ਕੋਈ ਗੱਲ ਨਹੀਂ ਵੀਰ ਜੀ, ਘਰ ਆਪਾਂ ਫੇਰ ਕਿਸੇ ਦਿਨ ਚੱਲਾਂਗੇ, ਹੁਣ ਆਪਾਂ ਚੱਲਦੇ ਆਂ। ਠੀਕ ਹੈ ਜੀ,
ਚੱਲ ਠੀਕ ਆ, ਕੋਈ ਨਾ।
ਆਜੋ।
ਯਾਰ ਜੋਬਨ ਨੂੰ ਘਰ ਜਾਣ ਲਈ ਤੇ ਕਹਿਣਾ ਸੀ, ਤੂੰ ਉਹਨੂੰ ਕਿਹਾ ਹੀ ਨਹੀਂ।
ਯਾਰ ਯਾਰ ਮੇਰੀ ਗੱਲ ਸੁਣ, ਉਹਦਾ ਨਹੀਂ ਘਰ, ਮੇਰਾ ਕਹਿਣਾ ਜ਼ਰੂਰੀ ਹੈ ਉਹਨੂੰ? ਚੱਲ ਜਾਂਦਾ ਘਰ।
ਤੇ ਫਿਰ ਵੀ ਪਿਆਰ ਨਾਲ ਤੂੰ ਕਹਿੰਦਾ, ਤੂੰ ਗੁੱਸੇ 'ਚ ਹੀ ਬੜਾ ਬੋਲਿਆ ਸਾਹਮਣੇ ਉਹਦੇ।
ਉਹ ਤੇ ਤੁਹਾਡੇ ਤੋਂ ਡਰਦਾ ਨਹੀਂ ਆਇਆ ਘਰ।
ਯਾਰ ਕਿੱਦਾਂ ਦੀਆਂ ਤੁਸੀਂ ਭੋਲੀਆਂ ਗੱਲਾਂ ਕਰਨ ਡੇ ਜੇ। ਜੇ ਉਹ ਘਰ ਚੱਲ ਜਾਂਦਾ ਮੈਂ ਉਹਨੂੰ ਡੱਕ ਲੈਣਾ ਸੀ। ਤੇ ਨਾਲੇ ਮੇਰੀ ਗੱਲ ਸੁਣ, ਆਹ ਪੈਸੇ ਕਾਹਦੇ ਦੇ ਗਿਆ ਜੋਬਨ?
ਉਹ ਪੈਸੇ ਯਾਰ ਜਦੋਂ ਪਹਿਲਾਂ ਨਹੀਂ ਆਇਆ ਸਾਡੇ ਕੋਲ, ਉਦੋਂ ਥੋੜ੍ਹੀ ਜਿਹੀ ਮਦਦ ਕੀਤੀ ਉਹਦੀ, ਉਹ ਦੇ ਕੇ ਗਿਆ।
ਹੂੰ
ਹੁਣ ਕਿਤੇ ਤੇ ਹੱਥ ਸੌਖਾ ਆਇਆ ਤਾਂ ਉਹ ਦੇ ਗਿਆ ਪੈਸੇ।
ਦੱਸ, ਮੈਨੂੰ ਪੁੱਛੋਂ ਬਗੈਰ ਪੈਸੇ ਦੇ ਦਿੱਤੇ ਤੁਸੀਂ?
ਯਾਰ ਤੂੰ ਉਦੋਂ ਗੁੱਸੇ 'ਚ ਬੜਾ ਸੀ, ਤੈਨੂੰ ਕੀ ਪੁੱਛਣਾ, ਫਿਰ ਆਪਾਂ ਦੋਵਾਂ ਸਲਾਹ ਕੀਤੀ ਤੇ ਫਿਰ ਆਪਾਂ ਉਹਨੂੰ ਪੈਸੇ ਦੇ ਦਿੱਤੇ ਕਿ ਉਹਨੂੰ ਲੋੜ ਸੀ ਉਦਣ।
ਚਲੋ ਚਲੋ ਇਹ ਵੀ ਚੰਗੀ ਗੱਲ ਆ, ਮੈਂ ਸੋਚਿਆ ਕਿ ਲਾਲਚ ਨੂੰ ਆਇਆ ਹੋਣਾ, ਚਲੋ ਫਿਰ ਵੀ ਪੈਸੇ ਮੋੜ ਗਿਆ।
ਉਹ ਲਾਲਚ ਨੂੰ ਥੋੜਾ ਆਇਆ ਸੀ, ਉਹ ਤੇ ਆਪਣੀ ਮਜਬੂਰੀ ਨੂੰ ਆਇਆ ਸੀ। ਜੇ ਲਾਲਚ ਨੂੰ ਆਇਆ ਹੁੰਦਾ ਤੇ ਹੁਣ ਪੈਸੇ ਉਹ ਮੋੜ ਹੀ ਗਿਆ ਵਾ, ਤੇ ਜਿਹੜਾ ਰਹਿੰਦਾ ਵੀਹ ਹਜ਼ਾਰ ਰੁਪਇਆ ਉਹ ਵੀ ਦੇ ਜਾਊਗਾ।
ਯਾਰ ਮੈਂ ਕਹਿਣ ਡਿਆ ਵੀ ਜਿਹੜੇ ਜੋਬਨ ਆਪਣੇ ਪੈਸੇ ਦੇ ਗਿਆ, ਉਹਨੂੰ ਵਾਪਸੀ ਨਾ ਕਰਦੀ ਅਸੀਂ।
ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਵੇਖ ਲਓ।
ਚੱਲ ਫਿਰ ਨਾ ਤੂੰ ਉਹਨੂੰ ਦੱਸ ਕੀ ਕਰ, ਉਹਨੂੰ ਫੋਨ ਕਰ ਉਹਨੂੰ ਵੀ ਦੋਵਾਂ ਜੀਆਂ ਨੂੰ ਸੱਦ ਲਾ ਘਰ, ਤੇ ਨਾਲੇ ਬਹਿ ਕੇ ਉਹਨਾਂ ਨਾਲ ਕੋਈ ਗੱਲਬਾਤ ਕਰ ਲੈਂਦੇ ਆ। ਜੇ ਉਹਨੂੰ ਪੈਸੇ ਪੂਸੇ ਦੀ ਲੋੜ ਆ ਚਲੋ ਦੇ ਦੇ, ਕੋਈ ਗੱਲ ਹਾਂ।
ਆ ਚੱਲ ਫਿਰ ਮੈਂ ਕਰ ਦਿੰਦਾ ਫੋਨ ਉਹਨੂੰ ਅੱਜ ਕਿ ਕਿਸੇ ਦਿਨ ਆ ਜਾਓ, ਤੇ ਇਹ ਬਹਾਨੇ ਨਾਲ ਸੱਦ ਲੈਣਾ ਉਹਨਾਂ ਨੂੰ, ਇਹ ਥੋੜ੍ਹਾ ਕਿ ਉਹਨਾਂ ਨੂੰ ਪੈਸੇ ਲੈ ਜਾਓ ਆ ਕੇ।
ਨਹੀਂ ਨਹੀਂ ਚੱਲ ਕੋਈ ਨਹੀਂ, ਕਰ ਲਾ ਫੋਨ ਤੂੰ ਉਹਨਾਂ ਦੋਵਾਂ ਨੂੰ, ਸੱਦ ਲਾ ਘਰ, ਚਾਹ ਚੂਹ ਪੀਂਦੇ ਸਾਰੇ ਜਣੇ ਬਹਿ ਕੇ, ਕਰ ਲਾ।
ਹਾਂ ਚੱਲ ਠੀਕ ਆ, ਸੱਦ ਲੈਂਦੇ ਫਿਰ ਕਿਸੇ ਦਿਨ।
ਚੱਲ ਯਾਰ ਜੇ ਜੋਬਨ ਹੋਣੀ ਆਏ ਸੀ ਤੇ ਰਾਤ ਰਹਿੰਦੇ ਤੇ ਮਨ ਹੋਰ ਦਾ ਹੋਰ ਹੋ ਜਾਂਦਾ। ਚੱਲ ਲਵਲੀ ਹੁਣਾਂ ਦੇ ਹੁੰਦਿਆਂ ਤੇ ਸੱਚੇ ਹੋ ਗਏ ਆ ਵੀ ਅਸੀਂ ਆਏ ਆ। ਹੁਣ ਆਂਢ ਗੁਆਂਢ ਵੇਖੂਗਾ ਤਾਂ ਉਹਨਾਂ ਆਖਣਾ ਵੀ ਦਿਨੇ ਤੇ ਵੇਖੇ ਤੇ ਮੁੜ ਕੇ ਕਿੱਥੇ ਗਏ ਆ, ਤੇ ਮੈਂ ਕੀ ਜਵਾਬ ਦਊਂਗਾ? ਮੈਨੂੰ ਤਾਂ ਹੁਣ ਕੁਛ ਸਮਝ ਨਹੀਂ ਆਉਣ ਡਈ ਕੀ ਕਰਾਂ।
ਕੀ ਗੱਲ ਹੋਈ ਆ? ਇਕੱਲੇ ਗੱਲਾਂ ਕਰੀ ਜਾਣ ਡਏ ਜੇ।
ਉਹ ਗੱਲਾਂ ਰਮਨ ਕਾਹਦੀਆਂ ਕਰਨ ਡੀਆਂ।
ਕੀ ਹੋਇਆ ਵਾ?
ਇਹੋ ਹੀ ਮੈਨੂੰ ਸੋਚ ਲੱਗੀ ਆ ਵੀ ਚੱਲ ਆਏ ਹੀ ਦੋਵੇਂ ਜੀ ਰਹਿੰਦੇ।
ਚੱਲ ਅਸੀਂ ਤਾਂ ਬਥੇਰੀ ਵਾਹ ਲਾਈ ਆ, ਬਥੇਰਾ ਕਿਹਾ ਵੀ ਰਹੋ ਰਹੋ, ਹੁਣ ਉਹਨਾਂ ਦੇ ਮੰਨਣ ਦੀ ਗੱਲ ਵਾ, ਨਹੀਂ ਉਹ ਮੰਨੇ।
ਉਹ ਚੱਲ ਅਸੀਂ ਉਹਨਾਂ ਨੂੰ ਹੋਰ ਕਹਿੰਦੇ ਥੋੜ੍ਹਾ ਬਹੁਤਾ।
ਹੋਰ ਹੁਣ ਕਿੱਦਾਂ ਕਹਿਣਾ ਸੀ? ਬਿਠਾ ਕੇ ਤੇ ਕਿਹਾ, ਉਹਨੇ ਤਾਂ ਸਾਡੀ ਇੱਕ ਗੱਲ ਵੀ ਨਹੀਂ ਸੁਣੀ। ਇਹ ਮੈਂ ਉੱਥੇ ਸਮਾਨ ਲਿਆ ਵਾ ਕਿਰਾਏ ਤੇ, ਮੈਂ ਘਰ ਲਿਆ ਵਾ, ਸਮਾਨ ਉੱਥੇ ਕਿਹੜੀਆਂ ਪੰਡਾਂ ਇਹਨੇ ਪਾਈਆਂ ਹੋਣਗੀਆਂ? ਦਸ ਹਜ਼ਾਰ ਤੇ ਤਾਂ ਲੱਗਾ ਵਾ, ਦਸ ਹਜ਼ਾਰ ਨਾਲ ਤਾਂ ਰੋਟੀ ਪਾਣੀ ਪੂਰਾ ਨਹੀਂ ਹੁੰਦਾ। ਸਮਾਨ ਕਿਹੜਾ ਵਾ ਇਹਦਾ ਉੱਥੇ?
ਆਹ ਜਿਹੜਾ ਬੈਗ ਲਿਆਏ ਸੀ ਨਾ ਨਿੱਕਾ ਜਿਹਾ, ਇਹੋ ਹੀ ਇਹਨਾਂ ਦੇ ਕੋਲ ਵਾ।
ਤੁਹਾਨੂੰ ਦੱਸਣ ਵਾਲਿਆਂ ਦੱਸਿਆ ਤੇ ਹੈਗਾ ਸੀ ਵੀ ਬਾਹਰ ਹੀ ਚਾਦਰ ਵਿਛਾ ਕੇ ਬੈਠੇ ਹੁੰਦੇ ਆ, ਜੇ ਸਮਾਨ ਹੋਵੇ ਬੈੱਡ ਬੁੱਡ ਤੇ ਅੰਦਰ ਨਾ ਬਹਿਣ।
ਵੇਖ ਲਾ ਉੱਥੇ ਥੱਲੇ ਪਏ ਰਹਿੰਦੇ, ਇੱਦਾਂ ਆਪਣਾ ਟਾਈਮ ਕੱਢਣ ਡੇ।
ਹਾਂ, ਫਿਕਰ ਨਹੀਂ ਕਰੀਦਾ ਹੁੰਦਾ, ਲੋਕਾਂ ਦੀਆਂ ਗੱਲਾਂ ਵੱਲ ਨਹੀਂ ਜਾਈਦਾ ਵੀ ਲੋਕੀ ਕੀ ਕਹਿਣਗੇ। ਦਾਤੀ ਨੂੰ ਇੱਕ ਪਾਸੇ ਦੰਦੇ ਆ ਤੇ ਦੁਨੀਆ ਨੂੰ ਦੋਵੇਂ ਪਾਸੇ ਆ। ਜੇ ਦੁਨੀਆ ਵੱਲ ਵੇਖਾਂਗੇ ਨਾ, ਫਿਰ ਜੀਆ ਨਹੀਂ ਜਾਣਾ।
ਮੈਨੂੰ ਤੇ ਇਹ ਆ, ਲੋਕਾਂ ਨੇ ਆਂਢ ਗੁਆਂਢ ਨੇ ਕਹਿਣਾ ਵੀ ਉਹ ਛੋਟੇ ਹੁੰਦੇ ਨੂੰ ਲਿਆ ਕੇ ਵਿਆਹ ਕੇ ਤੇ ਘਰੋਂ ਕੱਢਤਾ, ਤੇ ਉੱਥੇ ਕੀ ਜਵਾਬ ਦੇਵਾਂਗੇ?
ਜਵਾਬ ਕੀ ਦੇਣਾ ਵਾ? ਅਸੀਂ ਤਾਂ ਕਹਿ ਹੀ ਸਕਦੇ ਆ, ਗਾੜੀ ਮੰਨਣ ਦੀ ਤਾਂ ਉਹਨਾਂ ਦੀ ਆ। ਦੋਵਾਂ ਜੀਆਂ ਨੇ ਕਿਹਾ, ਕੁੜੀ ਨੇ ਵੀ ਮੈਨੂੰ ਕਿਹਾ ਵੀ ਮੰਮੀ ਤੁਸੀਂ ਥੋੜੇ ਜਿਹੇ ਲਿਫ ਜਾਓ, ਕੋਈ ਗੱਲ ਨਹੀਂ ਆਪੇ ਰਹਿ ਪਊਗਾ। ਉਹਦੇ ਕਹਿਣ ਤੇ ਮੈਂ ਵੀ ਚੱਲ ਠਾਂ ਹੋ ਗਈ ਵੀ ਕੋਈ ਗੱਲ ਨਹੀਂ, ਸਾਨੂੰ ਬੁੱਢੇ ਬਾਰੇ ਇਹ ਸਾਂਭਣਗੇ। ਪਰ ਨਾ, ਉਹ ਤੇ ਕਿਸੇ ਕੁੱਲ ਤੇ ਆਉਂਦੇ ਹੀ ਨਹੀਂ। ਉਹ ਤਾਂ ਆਂਦੇ ਵੀ ਉੱਥੇ ਹੀ ਜਾਣਾ ਵਾ, ਅਸੀਂ ਇੱਥੇ ਰਹਿਣਾ ਹੀ ਨਹੀਂਗਾ, ਇਹ ਗੱਲ ਸਾਡੇ ਨਾਲ ਕਰੋ ਹੀ ਨਾ। ਹੁਣ ਕਰਨਾ ਕੀ ਆ? ਚੁੱਪ ਕਰਕੇ ਨਾ ਜਿੱਦਾਂ ਪਹਿਲਾਂ ਕੰਮ ਕਰਦੇ ਸੀ ਆਪਣਾ ਕੰਮ ਕਰੀ ਜਾਓ। ਇਹ ਦਿਮਾਗ 'ਚੋਂ ਗੱਲ ਕੱਢ ਦੋ ਵੀ ਜੋਬਨ ਮੇਰਾ ਪੁੱਤ ਹੀ, ਹਾਂ ਠੀਕ ਆ, ਪ੍ਰਾਹੁਣੇ ਵਾਂਗੂ ਆਵੇ ਤੇ ਪ੍ਰਾਹੁਣੇ ਵਾਂਗੂ ਜਾਵੇ।
ਉਹਨਾਂ ਕਿੱਦਾਂ ਦੀਆਂ ਤੂੰ ਗੱਲਾਂ ਕਰਨੀਆਂ, ਸਾਡਾ ਹੀ ਪੁੱਤ ਤੇ ਪ੍ਰਾਹੁਣਾ ਵਾਂਗੂ ਆਇਆ ਕਰੂਗਾ।
ਦੱਸ ਹੁਣ ਕੀ ਕਰ ਸਕਦੇ ਆ? ਬਾਰ-ਬਾਰ ਇੱਕੋ ਗੱਲ ਨਾ ਕਰੋ, ਆਪਣੇ ਦਿਲ ਤੇ ਗੱਲ ਲਾਓਗੇ ਤਾਂ ਬਿਮਾਰ ਹੋਵੋਗੇ। ਉਹਨੂੰ ਕੀ ਆ, ਉਹ ਤੇ ਚਲ ਗਿਆ ਵਾ ਇੱਥੋਂ, ਉਹਨੇ ਤੁਹਾਡੀ ਸੁਣੀ ਇੱਕ ਵੀ?
ਇਹਦੇ ਨਾਲ ਤਾਂ ਸਗੋਂ ਨਾ ਲਿਆਉਂਦੇ ਤੇ ਚੰਗਾ ਸੀ, ਤੇ ਮਨ ਦੇ ਵਿੱਚ ਇਹ ਤੇ ਨਹੀਂ ਸੀ ਵੀ ਸਾਡਾ ਪੁੱਤ ਹੈਗਾ ਵਾ।
ਹੈ ਹੋ ਤਾਂ ਪਛਤਾਵਾ ਮੈਨੂੰ ਆ ਨਿੱਕਾ ਜਿਹਾ ਲੈਣ ਦਾ। ਚੱਲ ਭਾਵੇਂ ਮੈਂ ਝਿੜਕਦੀ ਸੀ, ਜਿੱਦਾਂ ਮਰਜ਼ੀ ਕਰਦੀ ਸੀ, ਹੁਣ ਕੋਈ ਗਲਤੀ ਰੁਪਿੰਦਰ ਕਰਦੀ ਸੀ ਤੇ ਉਹਨੂੰ ਨਹੀਂ ਮੈਂ ਝਿੜਕਦੀ, ਪਰ ਤੁਸੀਂ ਤੇ ਇਹੋ ਗੱਲ ਕਹਿੰਦੇ ਸੀ ਉੱਥੋਂ ਲਿਆਂਦਾ ਵਾ, ਤੂੰ ਤਾਂ ਕਹਿੰਨੀ ਆ ਉਦਾਂ ਵਾ। ਇਹ ਨਾ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੁੰਦਾ ਵਾ, ਜਿੰਨਾਂ ਨੂੰ ਡੱਕ ਵਰਜ ਕੇ ਰੱਖੀਏ ਨਾ ਉਹਨੇ ਹੀ ਸੌਖਾ ਰਹਿਣਾ ਵਾ। ਜੇ ਇੱਥੇ ਉਹਨੂੰ ਡੱਕਿਆ ਵਰਜੇ ਸੀ ਤੇ ਜਾ ਕੇ ਕੰਮ ਤੇ ਲੱਗ ਹੀ ਗਿਆ, ਭਾਵੇਂ ਦਸ ਹਜ਼ਾਰ ਹੀ ਕਮਾਉਣ ਡਿਆ, ਕਮਾਉਣ ਤੇ ਡਿਆ ਵਾ ਨਾ।
ਉਹ ਚੱਲ ਜੇ ਰਮਨ ਉੱਥੇ ਕਮਾਉਂਦਾ ਤੇ ਇੱਥੇ ਦੋਵੇਂ ਜੀ ਰਹਿੰਦੇ, ਚੱਲ ਇਹ ਕੰਮ ਤੇ ਚੱਲ ਜਾਂਦਾ ਤੇ ਉਹ ਤੇ ਸਾਡੇ ਲਾਗੇ ਰਹਿੰਦੀ।
ਉਹਦਾ ਹੀ ਤਾਂ ਸਾਰਾ ਕਸੂਰ ਵਾ। ਕੱਲ ਕੋਈ ਮੈਂ ਪੁੱਛਿਆ, ਮੈਂ ਕਿਹਾ ਰਹਿਣਾ ਵਾ? ਮੰਮੀ ਜੀ ਮੈਨੂੰ ਨਹੀਂ ਪਤਾ। ਪਤਾ ਤੈਨੂੰ ਕਿਉਂ ਨਹੀਂ? ਘਰੋਂ ਤੂੰ ਸਲਾਹ ਕਰਕੇ ਆਈ ਹੋਵੇਂਗੀ ਕਿ ਇਦਾਂ ਆ ਗਈ? ਹਾਂ,
ਨਹੀਂ, ਸਲਾਹ ਤੇ ਕਰਕੇ ਹੀ ਆਏ ਆ ਵੀ ਰਹਿਣਾ ਕਿ ਨਹੀਂ ਰਹਿਣਾ।
ਆ ਪਹਿਲਾਂ ਉਹ ਚੰਗਾ ਭਲਾ ਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜਿੱਦਾਂ ਕਹਿਣਾ ਉਹਨੇ ਮੰਨਣਾ। ਜੇ ਕਿਤੇ ਗਲਤੀ ਤੋਂ ਕਹਿ ਵੀ ਦੇਣਾ ਤਾਂ ਕਿਤੇ ਗਾੜੀ ਉਹਨੇ ਬਾਸਰਨਾ ਨਾ, ਕੋਈ ਗੱਲ ਨਾ ਕਰਨੀ। ਜਦੋਂ ਦਾ ਵਿਆਹ ਹੋ ਗਿਆ ਵਾ, ਉਦੋਂ ਦਾ ਉਹਨੂੰ ਹੱਲਾਸ਼ੇਰੀਆਂ ਮਿਲ ਗਈਆਂ ਵਾ ਵੀ ਤੂੰ ਕਿਉਂ ਇਹਨਾਂ ਦੀਆਂ ਗੱਲਾਂ ਸੁਣਦਾ ਵਾ, ਤੈਨੂੰ ਕੀ ਲੋੜ ਪਈ ਆ ਗੱਲਾਂ ਸੁਣਨ ਦੀ, ਕਿਉਂ ਕੰਮ ਕਰਦਾ ਵਾ। ਬੰਦਾ ਪੁੱਛੇ, ਜੇ ਕੰਮ ਇੱਥੇ ਕਰਦਾ ਸੀ, ਜਿਹੜੀ ਪੈਲੀ ਸੀ ਇਹਦੇ ਨਾਲ ਹੀ ਲੱਗਣੀ ਸੀ, ਇਹਨੂੰ ਹੀ ਦੇਣੀ ਸੀ ਪੈਲੀ, ਅਸੀਂ ਕਿੱਥੇ ਖੜਨੀ ਸੀ, ਇੱਕ ਤੇ ਰੱਖ ਕੇ ਲੈ ਜਾਣੀ ਸੀ। ਘਰ ਬਾਰ ਵੀ ਸੋਚਣ ਡਏ ਹਾਂ ਵੀ ਚੱਲ ਇਹ ਪੁਰਾਣਾ ਵਾ, ਚੰਗਾ ਨਹੀਂ ਲੱਗਦਾ, ਦੁਨੀਆ ਦੇ ਨਾਲ ਰਲ ਜੀਏ, ਇਹਨੂੰ ਕੋਠੀ ਬਣਾ ਦਿੰਨੇ ਆ। ਜੇ ਹੋਰ ਚਾਰ ਮਹੀਨੇ ਰਹਿੰਦਾ ਤਾਂ ਕੰਮ ਸਟਾਰਟ ਕਰਦਾ ਕਰ ਹੀ ਦੇਣਾ ਸੀ ਆਪਾਂ।
ਗੱਲ ਵਾ ਰਮਨ, ਇਹ ਇਹਨੂੰ ਛੋਟੇ ਹੁੰਦੇ ਨੂੰ ਤੇ ਤਾਂ ਹੀ ਲਿਆਂਦਾ ਸੀ ਵੀ ਚੱਲ ਇਹਨੂੰ ਘਰ ਬਾਰ ਬਣਾ ਕੇ ਦੇਵਾਂਗੇ ਤੇ ਚੱਲ ਸਾਡਾ ਬੁੱਢੇ ਬਾਰੇ ਸਹਾਰਾ ਬਣੂਗਾ, ਤੇ ਸਾਨੂੰ ਵੀ ਪਤਾ ਸੀ ਵੀ ਇਹਨੇ ਇਹ ਕੰਮ ਕਰ ਦੇਣੇ।
ਪਰ ਵੇਖ ਲੋ, ਇੱਥੋਂ ਪਤਾ ਲੱਗਦਾ ਜੇ ਆਪਣੇ ਦਾ ਤੇ ਬਗਾਨੇ ਦਾ। ਜੇ ਆਪਣਾ ਪੁੱਤ ਹੁੰਦਾ ਤੇ ਜਿੱਦਾਂ ਕੱਲ ਤੁਸੀਂ ਤਰਲੇ ਮਾਰਨ ਡਏ ਸੀ ਵੀ ਜੋਬਨ ਰਹਿ ਰਹਿ, ਉਹ ਇਦਾਂ ਹੀ ਕਰਦਾ? ਕਦੀ ਵੀ ਨਹੀਂ ਇਦਾਂ ਕਰਨਾ। ਬਗਾਨਾ ਹੀ ਨਾ, ਤਾਂ ਹੀ ਤੁਹਾਡੇ ਤਰਲੇ ਕਢਾਏ ਤੇ ਤੁਹਾਡੀ ਮੰਨੀ ਵੀ ਨਹੀਂ ਉਹਨੇ।
ਮੈਂ ਪ੍ਰਾਹੁਣਿਆਂ ਦੇ ਸਾਹਮਣੇ ਕਿਹਾ ਵੀ, ਮੈਂ ਕਿਹਾ ਜੋਬਨ, ਤੂੰ ਤਾਂ ਕਹਿੰਦਾ ਵੀ ਅਸੀਂ ਆਉਣਾ ਨਹੀਂ। ਨਹੀਂ ਡੈਡੀ ਜੀ, ਬਾਅਦ 'ਚ ਗੱਲਾਂ ਕਰਾਂਗੇ। ਤੇ ਬਾਅਦ ਦੀਆਂ ਵੇਖ ਲਾ, ਪ੍ਰਾਹੁਣੇ ਚੱਲ ਗਏ ਤੇ ਉਸ ਵੇਲੇ ਅੱਖਾਂ ਬਦਲ ਗਈਆਂ ਇਹਦੀਆਂ।
ਇੱਕੋ ਗੱਲ ਨਾ ਬਾਰ-ਬਾਰ ਨਹੀਂ ਕਰੀ ਜਾਈਦੀ ਹੁੰਦੀ। ਜਿਹੜਾ ਇੱਕ ਕਦਮ ਪਿੱਛੇ ਹਟਦਾ ਨਾ, ਦੋ ਕਦਮ ਪਿੱਛੇ ਹੋ ਜਾਈਦਾ ਹੁੰਦਾ ਵਾ। ਕੋਈ ਗੱਲ ਨਹੀਂ, ਜਿੱਥੇ ਪਹਿਲਾਂ ਟਾਈਮ ਲੰਘਦਾ ਸੀ ਨਾ, ਉੱਥੇ ਹੁਣ ਵੀ ਟਾਈਮ ਲੰਘੀ ਜਾਣਾ ਵਾ। ਮੈਂ ਤੁਹਾਨੂੰ ਕਿੰਨੀ ਵਾਰਾਂ ਕਿਹਾ ਵੀ ਇਹ ਜੋਬਨ ਵਾਲੀ ਗੱਲ ਜਿਹੜੀ ਹੈ ਨਾ, ਇਹ ਦਿਮਾਗ ਚੋਂ ਕੱਢ ਦੋ ਵੀ ਜੋਬਨ ਨਾਂ ਦਾ ਨਾ ਆਦਮੀ ਕੋਈ ਸਾਡੇ ਘਰ ਵਿੱਚ ਰਹਿੰਦਾ ਹੁੰਦਾ ਸੀ।